ਨੂੰ ਚੱਲੰਦਾ ਚੌਧਰੀ ਗੁੰਡੀ ਰਣ ਪ੍ਰਧਾਨ ਦੋਸਤੋ ਤੁਹਾਨੂੰ ਇਹ ਜੇ ਬਾਬੇ ਨਾਲ ਮਲਾਉਣੇ ਆ ਜਿਹੜਾ ਬਾਬਾ ਚ ਰਸਤੇ ਦੇ ਵਿੱਚ ਟੂਣਾ ਕਰ ਰਿਹਾ ਸੀ ਤੇ ਚੱਪਲਾ ਛੱਡ ਕੇ ਭੱਜਿਆ ਬਾਬਿਓ ਜਿਹੜਾ ਲੋਕਾਂ ਦੇ ਭਲੇ ਕਰਦਾ ਅੱਜ ਉਹੀ ਬਾਬਾ ਉਹੀ ਕਸੂਤਾ ਫਸ ਗਿਆ ਆਏ ਦੋਸਤੋ ਉਸ ਬਾਬੇ ਨਾਲ ਮਲਾਉਣੇ ਆ ਆਏ ਦੋਸਤ ਸੱਸੀ ਕਾ ਦੋਸਤੋ ਮੈਂ ਤੁਹਾਡਾ ਆਪਣਾ ਜੀ ਸਿੱਧੂ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇੱਕ ਬਾਬਾ ਖੜਾ ਅੰਤਰਜਾਮੀ ਬਾਬਾ ਜਿੰਨਾਂ ਕੋਲ ਆਪਾਂ ਜਾਣਦੇ ਆ ਉਹਨਾਂ ਦੇ ਪੈਰੀ ਦੇਖਦੇ ਆ ਵੀ ਬਾਬਾ ਸਾਡਾ ਭਲਾ ਕਰ ਅਸੀਂ ਦੁੱਖਾਂ ਚ ਸਾਡੇ ਘਰੇ ਆ ਖੁਸ਼ੀ ਹੈ ਨਹੀਂ ਸਾਡੇ ਘਰੇ ਆ ਚੀਜ਼ ਹੈ ਨਹੀਂ ਸਾਡੇ ਘਰੇ ਉਹ ਚੀਜ਼ ਹੈ ਨਹੀਂ ਉਹ ਬਾਬੇ ਕੋਲ ਖਣੇ ਆ ਜਿਹੜਾ ਬਾਬਾ ਇਹ ਚੀਜ਼ਾਂ ਨੂੰ ਪੂਰਾ ਕਰ ਦਿੰਦਾ ਜੰਤਰ ਮੰਤਰ ਮਾਰ ਕੇ ਸਰਾ ਕਰਾ ਦਿੰਦਾ ਬਾਬਾ ਜੀ ਸਸੀ ਕਾ ਕਸੀ ਕਾ ਠੀਕ ਹਾਂ ਹਾਂ ਵਧੀਆ ਚੰਗੇ ਭਲੇ ਹੋ ਜਮਾ ਤੰਦਰੁਸਤ ਹੋ ਹਾਂ ਬਾਬਾ ਜੀ ਅੱਛਾ ਨਾ ਕੀਏ ਸੋ ਤਾਂ ਚਾ ਬਾਬਾ ਹੈ ਚਾ ਬਾਬਾ ਟੁੱਚਾ ਨਹੀਂ ਉਹਨਾਂ ਦਾ ਲੁੱੱਚਾ ਬਾਬਾ ਲੱਗਦਾ ਬਾਬਾ ਕਹਿੰਦੇ ਲੁੱੱਚਾ ਤਾਂ ਨਹੀਂ ਨੂੰ ਨਹੀਂ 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 ਟੁੱਚਾ ਵਾਬਾ ਅੱਛਾ ਬਾਬਾ ਜਿਹੜਾ ਆਹ ਦਾਤੀ ਰੱਖੀ ਹੋਈ ਆ ਤੁਸੀਂ ਹੱਥ 'ਚ ਇਹਦੇ ਨਾਲ ਕੀ ਕਰਦਾ ਥੌਲਾ ਪਾਈਦਾ ਇਹਦੇ ਨਾਲ ਲੋਕਾਂ ਦੀ ਦੂਰ ਕਸ਼ਟ ਦੂਰ ਕਰੀ ਦੇ ਤਾਸ਼ਤ ਦੂਰ ਕਰੀ ਅੱਛਾ ਕਿਵੇਂ ਕਿਵੇਂ ਕਸ਼ਟ ਦੂਰ ਹੋ ਗਿਆ ਹਾਂ ਉਹ ਵੇਖੋ ਕਿਆ ਬਾਤ ਆ ਦਾਤੀ ਨੂੰ ਐ ਫੜਿਆ ਉਤੋਂ ਦੀ ਕਮਾਇਆ ਕਹਿੰਦਾ ਤੇਰੇ ਕਸ਼ਟ ਦੂਰ ਹੋਗੇ ਅੱਛਾ ਬਾਬਾ ਇਹ ਕਸ਼ਟ ਦੂਰ ਹੋ ਜਾਂਦੇ ਹਾਂ ਹਾਂ ਹੋ ਜਾਂਦੇ ਆ ਐ ਕਸ਼ਟ ਦੂਰ ਹੋਏ ਮੈਂ ਹਾਂ ਹੋ ਜਾਣਗੇ ਸੁੱਡੇ ਵੀ ਹੁਣ ਹੋਣਗੇ ਹੋਗੇ ਸਾਡੇ ਕਰਕੇ ਹਾਂ ਹਾਂ ਹੈ ਬਈ ਸਾਡਾ ਤਾਂ ਜੀ ਸਰਦਾ ਇਹਨਾਂ ਦਾ ਜੀ ਬਹੁਤ ਜ਼ਿਆਦਾ ਸਰਦਾ ਹੈਗੀ ਅੱਛਾ ਤੁਸੀਂ ਕੀ ਕੀ ਕਰਨਾ ਆਇਆ ਮੈਂ ਤਾਂ ਜੀ ਜਾਲ ਕਰਵਾਉਣ ਆਇਆ ਜੀ ਅੱਛਾ ਜਾਲ ਕਰਵਾਉਣ ਜਾਲ ਜਾਲ ਨਾ ਕਿਵੇਂ ਮੈਂ ਪਸ਼ੂਆਂ ਵਾਸਤੇ ਜਾਲ ਕਰਾਉਣ ਆਇਆ ਜੀ ਪਸ਼ੂਆਂ ਵਾਸਤੇ ਹਾਂਜੀ ਅੱਛਾ ਪਸ਼ੂ ਠੀਕ ਆ ਹੁਣ ਪਸ਼ੂ ਜੀ ਕੱਟੀ ਦਾ ਮਰ ਗਈ ਜੀ ਇੱਕ ਅੱਛਾ ਕੱਟੀ ਮਰ ਗਈ ਹੁਣ ਹਾਂਜੀ ਹੁਣ ਬਾਬੇ ਆਂਦੇ ਸੀ ਦੂਰੀਆ ਰਾਈ ਡੇਰੇ ਚ ਰੱਖ ਦੇਵਾਂਗੇ ਹ ਮੈਨੂੰ ਲੱਗਦਾ ਜਿਹੜੇ ਸਾਹ ਨਾਲ ਕੱਟੀ ਮਰ ਗਈ ਬਾਬਾ ਕਦੇ ਦੂਜੀ ਮੱਝ ਨਾ ਮਰ ਜੇ ਨਾ ਮੱਝ ਲਈ ਹੈ ਨਾ ਵੇਖੋ ਕੀ ਬੰਦਾ ਅਸੀਂ ਤਾਂ ਕਰਕੇ ਦੇਣਾ ਹਾਂ ਬਾਤ ਹੈ ਬਾਬੇ ਬਾਬਾ ਮੇਰੀ ਗੱਲ ਸੁਣਾ ਜਿਹੜਾ ਤੇਰਾ ਨਾਮ ਹੈਗਾ ਇਹ ਟੁੱੱਚਾ ਬਾਬਾ ਇਹ ਲੋਕ ਐ ਇੱਕ ਕਮੈਂਟ ਨਹੀਂ ਬਣਾਉਂਦੇ ਵੀ ਲੁੱੱਚਾ ਬਾਬਾ ਨਹੀਂ ਉਹ ਬਣਾਈ ਜਾਣਾ ਆਪਣਾ ਟੁੱੱਚੇ ਬਾਬੇ ਦਾ ਮਤਲਬ ਇਹ ਆ ਵੀ ਦੁਨੀਆਂ ਨਾਲੋਂ ਮੈਂ ਟੁੱਟਿਆ ਹੋਇਆ ਤੇ ਸਾਦਾ ਚਲੀ ਨਾ ਆਹ ਹਾ ਹਾ ਕੀ ਬਾਤ ਹੈ ਅੱਛਾ ਬਾਬਾ ਇੱਕ ਕੀ ਡੋਲੂ ਜੀ ਹੈ ਡੋਲੂ ਜੀ ਜਾਲਾ ਅੱਛਾ ਜਾਲਾ ਹੈ ਅੱਛਾ ਇਹਦੀ ਬੋਤਲ ਚ ਕੀ ਹੈ ਇਹ ਵੀ ਜਾਲੀ ਜਾਲ ਅੱਛਾ ਕੀ ਕਰਦੇ ਬਾਈ ਜਲ ਨਾਲ ਜਲ ਨਾਲ ਬਾਬੇ ਜੀ ਛੱਟੇ ਮਾਰਦੇ ਆਏ ਐ ਕਰਕੇ ਜੀ ਸੰਗਤ ਦੇ ਅੱਛਾ ਸੰਗਤ ਦੇ ਛੱਟੇ ਬਾਬਾ ਇਹ ਕੀ ਕਹਿੰਦੇ ਚੰਗ ਦੇ ਛੱਟੇ ਮਾਰ ਤੋ ਛੱਟੇ ਮਾਰਨੇ ਪੈਂਦੇ ਵੇ ਜਦੋਂ ਕੋਈ ਜਨਤਾ ਆਉਂਦੀ ਆ ਨਾ ਕਿਹੜੇ ਛੱਟੇ ਕਹਿ ਰਿਆ ਹੈ ਉਹ ਇਹੋ ਜਿਹੜੇ ਛੱਟੇ ਮਾਰਦੇ ਨੇ ਭਗਤੀ ਵਾਲੇ ਅੱਛਾ ਭਗਤੀ ਵਾਲੇ ਮੈਂ ਤਾਂ ਛੱਟੇ ਹੋਰ ਹੀ ਸਮਝ ਗਿਆ ਸੀ ਹੈਂ ਨਹੀਂ ਨਹੀਂ ਉਹ ਛੱਟੇ ਨਹੀਂ ਗਏ ਭਗਤੀ ਵਾਲੇ ਛੱਟੇ ਹੁੰਦੇ ਆ ਅੱਜ ਬਾਬਾ ਜਿਹੜੀ ਗੱਲ ਪਿੱਛੇ ਤੁਹਾਡੇ ਕੋਲ ਆਏ ਆ ਤੁਸੀਂ ਲੋਕਾਂ ਨੂੰ ਚਾਨਣ ਦਿੰਨੇ ਹੋ ਵੀ ਤੁਹਾਡੇ ਘਰ ਦੇ ਵਿੱਚ ਆ ਚੀਜ਼ ਚੱਲ ਰਹੀ ਹੈ ਤੁਹਾਡੇ ਘਰ 'ਚ ਆ ਚੀਜ਼ ਚੱਲ ਰਹੀ ਹੈ ਤੁਸੀਂ ਇੱਥੋਂ ਐ ਹੋ ਜੋ ਇੱਥੋਂ ਐ ਹੋ ਜੋ ਵੀ ਤੁਹਾਡੇ ਘਰੇ ਕੋਈ ਵਾਪਰ ਨਾ ਜਾਵੇ ਚੀਜ਼ ਠੀਕ ਹੈ ਜਾਂ ਤੁਹਾਡੇ ਕੋਈ ਭੂਤ ਪ੍ਰੇਤ ਹਨ ਤੇ ਅੱਜ ਤੁਹਾਡੇ ਘਰ ਹੀ ਚੋਰੀ ਹੋ ਗਈ ਬਾਬਾ ਪਤਾ ਚੱਕ ਰਹੀ ਆ ਅਸੀਂ ਸੀਗੇ 5-6 ਦਿਨਾਂ ਦੀ ਬੀਜੀ ਲੋਕਾਂ ਦੇ ਕਰਦੇ ਫਿਰ ਤੇ ਸੀ ਭਲੇ ਕੁਝ ਨਾਂ ਚੀਜ਼ਾਂ ਦਾ ਸੀ ਭਲਾ ਕਰਦਣੇ ਪਾਬੇ ਤੇ ਪੈਂਦੀ ਆ ਕਸ਼ਟ ਉਹ ਤੇ ਉਹ ਕੱਲ ਦਾ ਮਥੱਕਿਆ ਵੱਧ ਕਰਕੇ ਮੈਨੂੰ ਪਤਾ ਹੀ ਨਹੀਂ ਲੱਗਿਆ ਮੈਂ ਪਿਆ ਕਿੱਥੇ ਆ ਤੇ ਉਹਦਾ ਕਰਕੇ ਹਾਂ ਬਾਬਾ ਭ੍ਰਿੰਡਾ ਭ੍ਰਿੰਡਾ ਰੱਖੀਆਂ ਜਾਂ ਦੁਨੀਆ ਹਾਂ ਭ੍ਰਿੰਡਾ ਰੱਖਣਾ ਇਹ ਕੀ ਲੈਣਾ ਸੀ ਮੇਰੇ ਕੋਲ ਇਹ ਪਤਾ ਤੁਹਾਨੂੰ ਦੱਸਣ ਆਈ ਸੀ ਕੰਨ ਚੀ ਬਾਬੇ ਨਾਲ ਵਾੜੀ ਵੱਤ ਵੇਜੀ ਨਾ ਕਰੀਂ ਬਾਬੇ ਨਾਲ ਵਾੜੀ ਵੱਤ ਮੇ ਜੀ ਨਾ ਕਰੀਂ ਚਾ ਵੇਰ ਹਾਂ ਤੇ ਬਹੁਤ ਸੋਤੇ ਨੂੰ ਨਹੀਂ ਪਤਾ ਲੱਗਿਆ ਚੱਲ ਜਿਹੜਾ ਲੈ ਗਿਆ ਉਹਦਾ ਭਲਾ ਹੋਵੇ ਹਾਂ ਉਹ ਜਿਹੜੀ ਕੋਈ ਚੀਜ਼ ਲੈ ਕੇ ਗਿਆ ਉਹ ਤਾਂ ਲੋਕਾਂ अच्छा हां क्या बात है बाबा कह रहा है कहता भी मैं 6-7 दिन हो गए सी मैं थक के ऐसी ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਭਲੇ ਕਰਕੇ ਆਉਂਦਾ ਸੀ ਉਹਨਾਂ ਦਾ ਜਿਹੜਾ ਕਸਟ ਹੁੰਦਾ ਕਹਿੰਦਾ ਮੈਂ ਉੱਤੇ ਲੈ ਲੈਣਾ ਐਦਾਂ ਹੋ ਸਕਦਾ ਯਾਰ ਮੈਨੂੰ ਤਾਂ ਲੱਗਦਾ ਨਹੀਂ ਬੱਬਾ ਐਦਾਂ ਹੁੰਦਾ ਹੋਊਗਾ ਹੁੰਦਾਗਾ ਹੁੰਦਾਗਾ ਤਾਂ ਨਹੀਂ ਹੁੰਦਾ ਬਈ ਐਦਾਂ ਹੁੰਦਾ ਹੁੰਦਾ ਜੀ ਹੁੰਦਾ ਬਹੁਤ ਬਹੁਤ ਅਜਾ ਥੋੜੀ ਜਿਹੜੀ ਕੱਟੀ ਮਰੀ ਐ ਹੁਣ ਇਹ ਬਾਬਾ ਕਿਤੇ ਮਾਝਰਾ ਮਾਰਦੇ ਸੋ ਹਣਜੀ ਉਹ ਤਾਂ ਫਿਰ ਬਾਬਿਆਂ ਦੀ ਸ਼ਰਧਾ ਸਾਡੀ ਤਾਂ ਜੀ ਅਸੀਂ ਤਾਂ ਭਗਤਾਂ ਇਹਨਾਂ ਦੀ ਜਿਵੇਂ ਆਖਣਗੇ ਜਿਵੇਂ ਸਾਨੂੰ ਰਾਹ ਦਿਖਾਉਣਗੇ ਹੋਰ ਆਹਾਂ ਤੇ ਤੁਰਨਾ ਜੀ ਉਹ ਵਾ ਵਾ ਕੀ ਬਾਤ ਹੈ ਕਹਿੰਦੇ ਇਹ ਇਹ ਭਗਤ ਜਿਹੜਾ ਹੈਗਾ ਬਾਬਾ ਕਹਿੰਦਾ ਜਿਵੇਂ ਵੀ ਕਰੂਗਾ ਜਿਵੇਂ ਕਹਿ ਦੂਗਾ ਕੋਈ ਚੱਕਰ ਨਹੀਂ ਉਵੇਂ ਹੀ ਚੱਲੂਗਾ ਅੱਛਾ ਤੈਨੂੰ ਕਿੰਨਾ ਟਾਈਮ ਹੋ ਗਿਆ ਬਾਬੇ ਮੈਂ ਛੋਟਾ ਹੁੰਦਾ ਹੀ ਬਾਬੇ ਕੋਲ ਤਾਂ ਛੋਟਾ ਹੁੰਦਾ ਹੀ ਬਾਬਾ ਇਹ ਇਹਨੂੰ ਕਿੰਨਾ ਟਾਈਮ ਹੋ ਗਿਆ ਇਹ ਛੋਟਾ ਹੁੰਦਾ ਮਤਲਬ 2-3 ਸਾਲਾਂ ਦਾ ਜੀ ਜਦੋਂ ਇਹ ਥੋੜਾ ਮੁੰਡਾ ਹਾਂ ਮੇਰਾ ਹੀ ਆ ਇਹਦਾ ਮੁੰਡਾ ਤਾਂ ਨਾ ਨਾ ਜੀ ਇਹਦਾ ਕਹਿੰਦਾ ਨਹੀਂ ਜਦੋਂ ਪਾਲ ਲਿਆ ਪੋਸ ਆਪ ਕਿਤੇ ਕਿਤੇ ਹੋਰ ਚੱਕਰ ਤਾਂ ਨਹੀਂ ਬਾਬਾ ਨਹੀਂ ਨਹੀਂ ਉਹ じゃ ਨਹੀਂ ਕੋਈ ਚੱਕਰ ਹੈ ਨਹੀਂ ਨਹੀਂ ਵੇਖ ਲਓ ਨਹੀਂ ਨਹੀਂ ਕਿਤੇ ਉਹ ਕੰਮ ਵੀ ਤਾਂ ਨਹੀਂ ਹੁੰਦਾ ਪਿਆ ਜਿਹੜੇ ਡੇਰਿਆਂ ਦੇ ਵਿੱਚ ਜਾਂ ਅਪਗੈਦੀ ਵੀ ਜਿੱਥੇ ਧਾਰਮਿਕ ਤਾਂ ਧਰਮ ਨੂੰ ਮੰਨਿਆ ਜਾਂਦਾ ਜਿੱਥੇ ਲੋਕ ਆ ਤੋਂ ਆਪਣੇ ਆਪ ਹੀ ਕੋਈ ਬਾਬਾ ਬਣਾ ਲੈਂਦੇ ਆ ਉੱਥੇ ਇਹੋ ਜਿਹਾ ਸਰੀਰਕ ਪੱਖੋਂ ਬੁੜੀਆਂ ਨਾਲ ਸ਼ੋਸ਼ਣ ਕਿੰਦਾ ਕੀਤਾ ਜਾਂਦਾ ਉਹ ਸਿਸਟਮ ਤਾਂ ਨਹੀਂ ਨਹੀਂ ਅਸੀਂ ਬੁੜੋਂਾਂ ਨੂੰ ਬਾਲਾ ਨੇੜੇ ਨਹੀਂ ਲੱਗਣ ਹੁੰਦੇ ਅੱਛਾ ਹਾਂ ਇਹ ਚੇਲਾ ਹੀ ਬੰਦਾ ਮੇਰਾ ਜਿਹੜਾ ਅੱਛਾ ਚੇ ਤੂੰ ਵੀ ਨਾ ਹਾਂਜੀ ਕਿੰਨਾ ਟਾਈਮ ਹੋ ਗਿਆ ਤੈਨੂੰ ਬਚਪਨ ਤੋਂ ਹੀ ਹਾਂਜੀ ਹੁਣ ਕਿੰਨੇ ਸਾਲ ਦੀ ਹੋ ਗਈ ਮੇਰੀ ਹੈਗੀ ਹੁਣ 15 ਸਾਲਾਂ ਦੀ ਤੂੰ ਕੀ ਪੜਦਾ ਪੜਦਾ ਕਿ ਨਹੀਂ ਨਾ ਨਾ ਸੇਵਾ ਤੇ ਹੁੰਨੇ ਬਾਬੇ ਨੇ ਇਹਦੇ ਨਾਲ ਹੀ ਹੁੰਨੇ ਬਸ ਹਾਂ ਬਾਬਾ ਤੇਰੇ ਨਾਲ ਹੀ ਹੁੰਦਾ ਹਾਂ ਬਸ ਇਹਨੂੰ ਉਹ ਮੁੰਡਾ ਤੇਰੇ ਕੋਲ ਆਇਆ ਹੁਣ ਉਹਦਾ ਕੀ ਉਹਦੇ ਉਹ ਹੁਣ ਕਿਵੇਂ ਪਾਣੀ ਦੇਗਾ ਤੂੰ ਦੇ ਕੇ ਖਾ ਦੇਵਾਂਗੇ ਇੱਕ ਤਾਂ ਰੱਖ ਕਰਕੇ ਦੇਣੀ ਆ ਇੱਕ ਜਲ ਕਰਕੇ ਦੇਵਾਂਗੇ ਤੇ ਕਿਵੇਂ ਕਿਵੇਂ ਬਾਬਾ ਜੀ ਕਿਵੇਂ ਬਾਲਾ ਜਲ ਕੀਤਾ ਹੈ ਹਾਂ ਕਿਵੇਂ ਕਿਵੇਂ ਅੱਛਾ ਹੋ ਗਿਆ ਜਲ ਹਾਂ ਉਹ ਵਾਹ ਵਾਹ ਕੀ ਅੱਛਾ ਹੋ ਗਿਆ ਜਲ ਹਾਂਜੀ ਹੋ ਗਿਆ ਤੇ ਹੁਣ ਇਹ ਕੀ ਕਰਾਂਗੇ ਨਾ ਏ ਮੈਂ ਜਾ ਕੇ ਪਸੂਗਾ ਉੱਤੋਂ ਦੀ ਸਿੱਟੇ ਮਾਰੂੰਗਾ ਜੀ ਬਸ ਉਹਦੀ ਚਿੱਟੇ ਬਾਬਾ ਲੋਕਾਂ ਦੇ ਚਿੱਟੇ ਮਾਰਦਾ ਤੂੰ ਬਸ ਉਹਦੀ ਚਿੱਟੇ ਮਾਰਦਾ ਬਸ ਜਿਵੇਂ ਬਾਬੇ ਜੀ ਸਾਨੂੰ ਆਖਣਗੇ ਅਸੀਂ ਤੇ ਇਹਨਾਂ ਦੇ ਨਾਲ ਕੀ ਬਾਤ ਤੂੰ ਦੇਖ ਸਕਦੇ ਹੋ ਕਿੰਨੀ ਭਗਤੀ ਹੈ ਮੁੰਡੇ ਚ ਅੱਛਾ ਤੇਰਾ ਜਿਹੜਾ ਘਰ-ਬਾਰ ਚੱਲਦਾ ਬਾਬੇ ਦੇ ਸਿਰ ਤੇ ਚੱਲਦਾ ਬਾਬਾ ਦੇ ਸਿਰ ਤੇ ਚੱਲਦਾ ਇਹ ਅੱਜ ਤੱਕ ਜੋ ਇਹਨਾਂ ਨੇ ਆਖਿਆ ਸਭ ਕੁਝ ਹੋਇਆ ਜੀ ਇਹਨੂੰ ਇਹ ਪਤਾ ਵੀ ਬਾਬਿਆਂ ਦਾ ਜਿਹੜਾ ਕਾਰੋਬਾਰ ਚੱਲਦਾ ਜਿਹੜਾ ਸਿਸਟਮ ਚੱਲਦਾ ਇਹ ਥੋੜੇ ਕਰਕੇ ਚੱਲਦਾ ਨਹੀਂ ਸਾਨੂੰ ਉਹ ਨਹੀਂ ਪਤਾ ਜੀ ਸਾਡੀ ਇਹ ਸ਼ਰਧਾ ਬਸ ਬਾਬਿਆਂ ਨਾਲ ਹੀ ਇਹ ਬਾਬੇ ਦਾ ਨਾਂ ਬਾਬੇ ਦਾ ਨਾਂ ਬਾਬਦਰਾ ਟੁੱਟਾ ਦਾ ਬਾਬੇ ਦਾ ਨਾ ਟੁੱਟਾ ਦਾ ਸ ਆ ਇਹ ਕਿਵੇਂ ਪਿਆ ਤੈਨੂੰ ਪਤਾ ਨਹੀਂ ਜੀ ਇਹ ਕਿੱਥੋਂ ਆਏ ਪਤਾ ਨਹੀਂ ਜੀ ਅੱਛਾ ਇਹਨਾਂ ਦੀ ਪੀੜੀ ਕੁਛ ਬਾਬੇ ਬਣੇ ਨਹੀਂ ਨਹੀਂ ਆਪਣਾ ਕੋਸ ਨਹੀਂ ਪਤਾ ਜੀ ਇਹ ਤਾਂ ਜਦੋਂ ਦੇ ਸਾਡੇ ਡੇਰ ਨਗਰ ਚ ਆਏ ਆ ਸਾਡੇ ਨਗਰ ਦਾ ਸੁਧਾਰ ਹੀ ਹੋਇਆ ਜੀ ਅੱਛਾ ਸੁਧਾਰ ਹੋਇਆ ਤੁਹਾਡੇ ਪਿੰਡ ਦਾ ਵਾ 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 ਕੈ ਬਾਬਾ ਕਿੰਨਾ ਪਿਆਰ ਆ ਤੁਹਾਡਾ ਲੋਕਾਂ ਚ ਅੱਜ ਮੈਨੂੰ ਪਤਾ ਲੱਗ ਰਿਹਾ ਨਹੀਂ ਅਸੀਂ ਤਾਂ ਪਿਆਰ ਨਾਲ ਹੀ ਰੱਖੀਦਾ ਸਾਰਿਆਂ ਨੂੰ ਪਿਆਰ ਨਾਲ ਹੀ ਰਹੀਦਾ ਤੇ ਕਿਸੇ ਦਾ ਮਾੜਾ ਨਹੀਂ ਕੀਤਾ ਅਸੀਂ ਕਹੀ ਹੁੰਦੇ ਆ ਨਾ ਮਾਲਾ ਚੇਲੇ ਬੰਦੇ ਆ ਉਥੇ ਢਾਲਾ ਲਵਾ ਦੋ ਉਥੇ ਅਸੀਂ ਉਹ ਨਹੀਂ ਕੰਮ ਕਰਦੇ ਅਸੀਂ ਤਾਂ ਭਲਾ ਹੀ ਕਰਨਾ ਬਸ ਭਲਾ ਕਰਨ ਲਈ ਨਾਲੇ ਕਹਿੰਦੇ ਗੋਬਤ ਢਾਲਾ ਲਾਉਣ ਗਿਆ ਸੀ ਇੱਕ ਵਾਰੀ ਕਹਿੰਦਾ ਕੋਟ ਵੀ ਭੀਜ ਲੈ ਕਿਉਂ ਨਾ ਨਾ ਕੋਟ ਵੀ ਭੀਜ ਲੈ ਨਾ ਕੋਟ ਨਹੀਂ ਭਾਈ ਚੱਪਲਾਂ ਛੱ ਗਿਆ ਤਾਂ ਕਿਵੇਂ ਕੀ ਗੱਲ ਕੀ ਉਹ ਯਾਰ ਵੇਖ ਲੈ ਕਿਸੇ ਨੇ ਕਹਿੰਦਾ ਸਾਡੇ ਮੋੜ ਤੇ ਢਾਲਾ ਲਾਈ ਜਾਣਾ ਬਾ ਮਾ ਉਥੋਂ ਨਿਕਲਿਆ ਬਚ ਬਚਾ ਕੇ ਉਹ ਚੱਪਲਾਂ ਤੋਂ ਪਤਾ ਲੱਗੇ ਬਾਬੇ ਦੇ ਗਏ ਬਾਬੇ ਦੀ ਹਾਂ ਇਹਦੇ ਉੱਥੇ ਭੱਜ ਪਿਆ ਰਸਤੇ ਹੀ ਚ ਕਰ ਦਿੰਦੇ ਨੇ ਬਾਬਾ ਇਹ ਤਾਂ ਰਸਤੇ ਜੀ ਬਾਬੇ ਕੀ ਹੁੰਦਾ ਸਿਸਟਮ ਕੀ ਹੁੰਦਾ ਉਹ ਢਾਲਾ ਤਾਂ ਯਾਰ ਇੱਕ ਸਿਸਟਮ ਉਹ ਹੀ ਬਣਿਆ ਹੋਇਆ ਵੀ ਚੱਲ ਲਾਏ ਉਹ ਆਪਦੇ ਜਿਹੜੀ ਕਸ਼ਟ ਕਰਨਾਈ ਹੁੰਦੀ ਆ ਉਹ ਲੈ ਜਾਂਦੀ ਆ ਅੱਛਾ ਉਹ ਲੈ ਜਾਂਦੀ ਆ ਇਸ ਤਰ੍ਹਾਂ ਹੀ ਲਾ ਦਿੰਦੇ ਹਾਂ ਬਾਬਾ ਜਿਹੜਾ ਟਿੱਕਾ ਲਾਇਆ ਹੋਇਆ ਰਮਾਲ ਬੰਨੇ ਹੋਏ ਹਾਰ ਪਾਏ ਹੋਏ ਕਾਲਾ ਤੁਹਾਡਾ ਇਹ ਆ ਪਾਇਆ ਹੋਇਆ ਕੱਪੜਾ ਤੇ ਇਹ ਇਹ ਕੀ ਦਰਸਾਉਂਦਾ ਹਾਂ ਜੀ ਕਾਲੇ ਸ਼ੌਂਗਤ ਚਿੱਟਾ ਦੇਲਾ ਬਾਬਾ ਚਿੱਟਾ ਦੇਲਾ ਹਾਂ ਖੂਨ ਕਿਹੜਾ ਫਿਰ ਖੂਨ ਲਾਲ ਲਾਲ ਅੱਛਾ ਕਰਮ ਜਿਹੜੇ ਤੁਸੀਂ ਕਰ ਰਹੇ ਹੋ ਚੰਗੇ ਕਰ ਰਹੇ ਹੋ ਚੰਗੇ ਹੋ ਚੰਗੇ ਆਪਾਂ ਆਪਦੇ ਵੱਲੋਂ ਚੰਗੇ ਹੀ ਕਰੀ ਲੋਕਾਂ ਜੋ ਸਾਧਾ ਕੋਲ ਜਾਂਦੇ ਆ ਲੋਕ ਹਨਾ ਵੀ ਬਾਬਾ ਜੀ ਮੇਰਾ ਆਹ ਕੰਮ ਕਰ ਦੋ ਬਾਬਾ ਜੀ ਮੇਰਾ ਆਹ ਕਰ ਦੋ ਮੈਨੂੰ ਨੌਕਰੀ ਲੱਗਣਾ ਤੇ ਉਹ ਲਵਾ ਦੇ ਨਾ ਜਆ ਬਹੁਤ ਭਲੇ ਹੋਇਆ ਸਾਡੇ ਪਿੰਡੋਂ ਨੌਕਰੀਆਂ ਤੇ ਵੀ ਲੱਗਿਆ ਜਿਨ੍ਹਾਂ ਦੇ ਭਲੇ ਹੁੰਦੇ ਅਗਲੇ ਆਉਂਦੇ ਆ ਮੁੰਡੇ ਖੜਾ ਹੁਣ ਹੁਣ ਜੇ ਇਹਦਾ ਭਲਾ ਹੋਇਆ ਇਹਦੇ ਕੋਈ ਚਲਿਆ ਇੱਕ ਅਦਾ ਕੋਈ ਨੁਕਸਾਨ ਹੋ ਗਿਆ ਜੇ 10 ਭਲੇ ਹੋਏ ਤਾਂ ਇਹਦੀ ਸ਼ਾਦਾ ਬਣੀ ਆ ਕਹੀਂ ਆਇਆ ਅੱਛਾ ਬਾਬਾ ਜਿਹੜੀ ਚੋਰੀ ਹੋਈ ਤੇਰੇ ਘਰੇ ਕਿੰਨੇ ਰੁਪਏ ਚੋਰੀ ਹੋਇਆ ਕੀ ਕੀ ਚੱਕਿਆ ਗਿਆ ਚੋਰੀ ਤਾਂ ਹੁਣ ਪੈਸੇ ਤਾਂ ਮੈਂ ਗਿਣੇ ਨਹੀਂ ਸੀ ਜਿਹੜੇ ਉਹਨਾਂ ਨੇ ਦਿੱਤੇ ਸੀਗੇ ਮੈਂ ਤਾਂ ਮਿਲੇ ਆ ਕੇ ਰੱਖ ਤੇ ਤੇ ਦੋ ਕੁ ਸੀਗੇ ਤੋਲੇ ਸੋਨਾ ਸੀਗਾ ਤੇ ਬਾਕੀ ਕੁਝ ਜੀ ਸੀ ਉਹ ਚ ਪਤਾ ਨਹੀਂ ਕੀ ਸੀਗਾ ਕੈਮਰੇ ਕੁਮਰੇ ਨਹੀਂ ਲੱਗੇ ਬਾਬਾ ਤੇਰੇ ਨਾ ਨਾ ਕੁਝ ਨਹੀਂ ਲਵਾਇਆ ਹੁਣ ਕੀ ਪਤਾ ਤੇਰੇ ਚੇਲੇ ਚੁੱਲੇ ਨਹੀਂ ਕਰਤਾ ਹੋਏ ਨਹੀਂ ਨਹੀਂ ਚੇਲੇ ਆਨੇ ਨਹੀਂ ਕੋਈ ਬਾਹਰੋਂ ਕੋਈ ਪੇਤੀ ਇਹ ਮੁੰਡਾ ਤੇਰੇ ਨਾਲ ਸੀ ਇਹ ਮੁੰਡਾ ਨਾਲ ਸੀ ਇਹਦਾ ਮੇਰੇ ਨਾਲ ਹੀ ਸੀ ਅੱਛਾ ਤੂੰ ਤੂੰ ਨਾਲ ਸੀ ਬਈ ਕਿੰਨੇ ਰੁਪਏ ਸੀ ਵਾਵਾ ਰੁਪਿਆ ਸੀ ਕਿੰਨਾ ਹੋਗਾ 8-9 ਲੱਖ ਰੁਪਏ 8-9 ਲੱਖ ਰੁਪਏ ਛੇ ਦਿਨਾਂ ਦਾ ਬਤਨ ਹਾਂ ਇਨਰ ਇਨਰ ਵੀ ਵੜ ਜਾਏ ਭਈ ਭਲਾ ਕਰੀਦਾ ਨਾ ਫਿਰ ਅਗਲੇ ਸ਼ੌਂਕ ਨਾ ਦੇ ਦਿੰਦੇ ਆ ਹਾਂ ਮੌਕੇ ਤੇ ਹੀ ਹੋ ਗਈ ਭਲਾ ਉਹਨਾਂ ਦਾ ਅੱਛਾ ਬਾਬੇ ਦੇ ਮੇਲਾ ਮੁੱਲਾ ਵੀ ਲੱਗਦਾ ਭਈ ਹਾਂਜੀ ਹਾਂਜੀ ਆਸਾਲੀ ਲਗੋਣੇ ਆਏ ਸਾਲ ਤੇ ਪਿੰਡ ਵਾਲੀ ਲਗੋਣੇ ਹਾਂਜੀ ਹਾਂਜੀ ਜਦੋਂ ਇਹ ਪਿੰਡ ਦੇ ਵਿੱਚ ਆ ਕੇ ਬੈਠਾ ਕਿੰਨਾ ਟਾਈਮ ਹੋ ਗਿਆ ਬਾਬੇ ਨੂੰ ਬਾਬਾ ਨੂੰ ਬੈਠਿਆ ਨੂੰ ਹੋ ਗਿਆ ਕੰਮ ਸਗਾ 10-15 ਸਾਲ 20 ਸਾਲ ਹੋ ਗਈ 20 ਸਾਲ ਹੋ ਗਏ ਮਤਲਬ ਤੇਰੀ ਉਮਰ ਜਿਹੜੇ ਹਿਸਾਬ ਨਾਲ ਹੈਗੀ ਆ ਮਤਲਬ ਤੇਰੀ ਉਮਰ ਤੋਂ ਪਹਿਲਾਂ ਦੇ ਬੈਠ ਗਿਆ ਹਾਂਜੀ ਹਾਂਜੀ ਅੱਛ ਹਾਂਜੀ ਹਾਂਜੀ ਤੇਰੇ ਪਰਿਵਾਰ ਦੇ ਮਾਪਿਓ ਸਾਰੇ ਸਾਰੇ ਮੰਨਦੇ ਆ ਜੀ ਪਲਾ ਹੁੰਦਾ ਤੁਹਾਡੇ ਘਰ ਦੇ ਵਿੱਚ ਸਾਰਾ ਇਹੀ ਕਰ ਰਿਹਾ ਇਹੀ ਕਰ ਰਿਹਾ ਜੀ ਸਾਡੇ ਭਾਰਾ ਤਾਂ ਇਹੀ ਕਰ ਰਹੇ ਆ ਜੀ ਅੱਛਾ ਇਹ ਮੁੰਡਾ ਹੁਣ ਇਹਦੀ ਉਮਰ ਤੋਂ ਪਹਿਲਾਂ ਦਾ ਡੇਰਾ ਹੈ ਬਾਬਾ ਪਹਿਲਾਂ ਦਾ ਡੇਰਾ ਹਾਂ 100 ਸਾਲ ਪੁਰਾਣਾ ਹੁਣ ਸਾਡੇ ਬਰਦੇ ਗੁਰੂ ਸੀਗੇ ਪਹਿਲਾਂ ਇੱਥੇ ਅੱਛਾ ਉਦੋਂ ਵੇਲੇ ਅਸੀਂ ਆ ਗਏ ਹੁਣ ਇਹ ਮੁੰਡਾਗਾ ਇਹਨੂੰ ਦੇਵਾਂਗੇ ਜੀ ਬਾਬਾ ਜਿਹੜੇ ਗੁਰਦੁਆਰੇ ਜਾਂਦੇ ਉਹਨਾਂ ਬਾਰੇ ਕੁਝ ਕਹੋਗੇ ਗੁਰਦੁਆਰੇ ਵੀ ਮੈਂ ਹੀ ਇਹ ਗੱਲ ਕਹਿੰਦਾ ਗੁਰਦੁਆਰੇ ਜਾਣ ਮੇਰੇ ਕੋਲੇ ਨਾ ਹੁਣ ਠੀਕ ਹੈ ਪਰ ਜਿੱਥੇ ਬੰਦੇ ਦੀ ਸ਼ਾਦਾ ਬਣ ਜਾਂਦੀ ਹੈ ਕਿੰਨੇ ਧੰਨੇ ਭਗਤ ਨੇ ਪੱਥਰ ਤੋਂ ਵੀ ਲੱਭ ਪਾਲਿਆ ਸੀਗਾ ਵਾ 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 ਕੀ ਬਾਤ ਆ ਬਾਬਾ ਬੜੀਆਂ ਤਕੜੀਆਂ ਗੱਲਾਂ ਕਰਦਾ ਐ ਸ਼ਬਾ ਹਾਂ ਗੁਰਦੁਆਰੇ ਵੀ ਹੁਣ ਜਾਂਦੇ ਆ ਲੋਕ ਜਿੱਥੇ ਸ਼ਾਦਾ ਬਣੀ ਵੀ ਉਹਨੇ ਤੇ ਉਹ ਵੀ ਜਾਂਦੇ ਉੱਥੇ ਤੈਨੂੰ ਐ ਨਹੀਂ ਲੱਗਦਾ ਯਾਰ ਤੁਸੀਂ ਗਲਤ ਕੰਮ ਕਰਦੇ ਹੋ ਨਹੀਂ ਨੇ ਡੇਰਾਬਾਦ ਡੇਰਾਬਾਦ ਤਾਂ ਬਈ ਬਾਬਾ ਹੋਰ ਵੀ ਬਹੁਤ ਤੇ ਇਹ ਥੋੜਾ ਹੀ ਡੇਰਾ ਕਮਜ਼ੋਰ ਹੈ ਡੇਰਾਬਾਦ ਬ ਹੋਰ ਉਥੇ ਬੰਦੇ ਬਾਬੇ ਘਟਾ ਤੇ ਗੁਰਦੁਆਰਿਆਂ ਤੋਂ ਵੀ ਰੋਕਦੇ ਸਨ ਪਤਾ ਮੈਨੂੰ ਨਹੀਂ ਅਸੀਂ ਨਿਕਦੇ ਰੋਕ ਕੇ ਕਿਸੇ ਨੂੰ ਵੀ ਰੋਕਦੇ ਆ ਬਾਬੇ ਤੁਹਾਨੂੰ ਕਹਿ ਦਿੰਦੇ ਆ ਵੀ ਨਹੀਂ ਜਾਣਾ ਲੈ ਹੁਣ ਬਾਬਾ ਤੇਰੇ ਮੂੰਹ ਤੇ ਆ ਮੂੰਹ ਤੇ ਪਾਣੀ ਕਦੇ ਵੀ ਕਿਹਾ ਇਹਨੂੰ ਕੀ ਪਤਾ ਇਹਦੇ ਸਾਹਮਣੇ ਤੂੰ ਬਾਬਾ ਮੁਕਤ ਸਿੰਘ ਅੱਛਾ ਕਹ ਤੂੰ ਤੈਨੂੰ ਕੀ ਨਹੀਂ ਬਾਬਾ ਨੇ ਇੱਕ ਦੋ ਵਾਰੀ ਆਖਿਆ ਕਦੇ ਵੀ ਉੱਥੇ ਨਾ ਜਾ ਕਰ ਇੱਥੇ ਗੁਰਦ ਆਡੇਰੇ ਚ ਮੇਰੇ ਆ ਕੇ ਗੁਰਦੁਆਰੇ ਜਾਇਆ ਨਾ ਜਾ ਬਾਬਾ ਤੇਰੇ ਮੂੰਹ ਤੇ ਕਹੀ ਜਾਂਦਾ ਉਹ ਤਾਂ ਇਹਦਾ ਤਾਂ ਪਤਾ ਨਹੀਂ ਕੀ ਦੁਸ਼ਮਣੀ ਕੱਟਣ ਲੱਗਾ ਹੈ ਨਹੀਂ ਅੱਛਾ ਕੀ ਕਹਿੰਦਾ ਸੀ ਹੈ ਕਣੀ ਦੀ ਕੱਟੀ ਮਰ ਗਈ ਤਾਂ ਦੁਸ਼ਮਣੀ ਹੁਣ ਬਾਬਾ ਕੀ ਇਹਦਾ ਮੱਝ ਮਾਰਦਾ ਨਾ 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 ਕੋਈ ਮੱਝ ਨਹੀਂ ਮੈਂ ਉਹ ਆਏ ਸਿੱਧੇ ਕਣੀ ਤਾਂ ਨਹੀਂ ਬਾਬਾ ਨੇ ਰੋਕਿਆ ਇੱਕ ਵਾਰੀ ਰੋਕਿਆ ਸੀ ਕਹਿੰਦੇ ਵੀ ਤੂੰ ਉੱਥੇ ਨਾ ਜਾ ਰੱਬ ਦੀ ਪ੍ਰਾਪਤੀ ਤਾਂ ਤੈਨੂੰ ਅਸੀਂ ਦੇਵਾਂਗੇ ਦੇਖੋ ਰੱਬ ਸਾਡੇ ਕੋਲੇ ਹਾਂ ਸਾਰਾ ਗੁਰਦੁਆਰੇ ਚ ਹੈ ਨਹੀਂ ਗੁਰਦੁਆਰੇ ਜਿਹਾ ਹੈਗਾ ਤੇ ਫਿਰ ਇਹਨੂੰ ਕਿਉਂ ਰੋਕਿਆ ਮੈਂ ਤਾਂ ਕੁਝ ਨਹੀਂ ਗਿਆ ਇਹਨੂੰ ਰੋਕਦਿਆਂ ਮੈਂ ਬਾਬਾ ਦੇੜੀ ਪਾਉਣ ਮਾਰੇ ਰੋਕਦੇ ਆ ਦੇੜੀ ਪਾਉਣ ਮਾਰੇ ਰੋਕਦੇ ਆ ਦਾੜੀ ਸਾਡੀ ਪਈ ਜਾਨੀ ਜਿਹੜੀ ਹੁਣ 6 ਦਿਨਾਂ ਚ ਅਸੀਂ 7-8 ਲੱਖ ਰੁਪਇਆ ਕਮਾ ਲਿਆ ਤੇ ਤੋਂ ਬਿਨਾਂ ਗਲਤ ਕਮਾ ਲੈਂਦਾ ਅੱਛਾ ਤੁਸੀਂ ਦੇਖ ਸਕਦੇ ਹੋ ਬਾਬੇ ਨੇ ਆਪਾਂ ਸਵਾਲ ਕੀਤਾ ਬਾਬਾ ਜੀ ਕਹਿੰਦੇ ਅਸੀਂ ਕਿਤੇ ਨੂੰ ਨਹੀਂ ਰੋਕਦੇ ਵੀ ਗੁਰਦੁਆਰੇ ਜਾ ਭਾਈ ਉਹ ਵੀ ਤੁਹਾਡਾ ਧਰਮ ਆ ਸਾਡੇ ਕੋਲ ਵਿਆਹ ਕੋਈ ਚੱਕਰ ਨਹੀਂ ਪਰ ਗੁਰੂ ਘਰ ਦੇ ਵਿੱਚ ਜਾ ਬਾਬਾ ਅਸੀਂ ਤੁਸੀਂ ਰੋਕਦੇ ਨਹੀਂ ਨਾ ਨਾ ਆਪਾਂ ਨੇ ਕਿਸੇ ਨੂੰ ਵੀ ਰੋਕਿਆ ਸਭ ਤੋਂ ਵੱਡਾ ਤਾਂ ਆਪਣਾ ਪਿਓ ਗੁਰੂ ਘਰ ਹੂੰ ਹੈ ਜਿਨ੍ਹਾਂ ਨੇ ਆਪਣੀਆਂ ਡਿਗਰੀਆਂ ਕਰਵਾਨੀਆਂ ਦਿੱਤੀਆਂ ਪਾਪਾ ਨੇ ਅਸੀਂ ਨਹੀਂ ਰੋਕਦੇ ਸਾਡੇ ਕੋਲੇ ਲੋਕ ਆਪ ਆਉਂਦੇ ਆ ਅੱਛਾ ਤੁਹਾਡੇ ਕੋਲ ਆਪ ਆਉਂਦੇ ਆ ਅਸੀਂ ਤੁਸੀਂ ਕਹਿੰਨੇ ਉਹਨਾਂ ਨੂੰ ਵੀ ਜਾਓ ਤੁਸੀਂ। ਨਾ ਅਸੀਂ ਬਹੁਤ ਆਖੇ ਨੇ ਵੀ ਭਾਈ ਜਿਵੇਂ ਆਹ ਮੁੰਡੇ ਨੂੰ ਤੁਸੀਂ ਕਹੇ ਤਾਂ ਵੀ ਜਾਓਗੇ। ਇਹ ਨੂੰ ਭੇਜਤਾ। ਇਹ ਜਾਂਦੇ ਆ ਫਿਰ। ਹਾਂ ਜਾਂਦੇ ਆ ਮੱਥਾ ਟੇਕ ਕੇ ਆਉਂਦੇ ਆ। ਹਾਂ। ਤੇ ਕਈ ਕਈ ਕਹਿ ਦਿੰਦੇ ਵੀ ਇਹ ਜਾਂਦੇ ਵੀ ਨਹੀਂ ਡੇਰੇਆਂ ਦੇ ਵਿੱਚ ਹੀ ਆਉਂਦੇ। ਨਹੀਂ ਭਾਈ ਪਤਾ ਚੱਕਰ ਕੀ ਆ ਗੁਰੂ ਘਰ ਉੱਥੋਂ ਤਾਂ ਆਪਣਾ ਮੈਂ ਵੀ ਮੰਨਦਾ। ਠੀਕ ਆ ਅਸੀਂ ਮੰਨਦੇ ਆ ਜਾਣਿਆ ਭੇਜਦੇ ਆ। ਪਰ ਆ ਜਿਹੜਾ ਭਲਾ ਹੋਣਾ ਹੁੰਦਾ ਉਹ ਕਿਸੇ ਬੰਦੇ ਦੇ ਵਿੱਚ ਦੀ ਹੋਣਾ ਹੁੰਦਾ। ਹਾਂ। ਤੁਸੀਂ ਭਲਾ ਕਰਨ ਵਾਸਤੇ ਬੈਠੇ ਹੋ ਲਾਲਚ ਨੂੰ ਨਹੀਂ ਬੈਠੇ। ਨਾ ਲਾਲ ਲਾਲਚ ਨੂੰ ਨਹੀਂ। ਕਈ ਕਈ ਹੁੰਦੇ ਆ ਬਾਬਾ ਇਦਾਂ ਦੇ। ਬਥੇਰੇ ਭਾਈ ਬਥੇਰੇ ਬਥੇਰੇ ਬੈ ਹਾਂ ਤੂੰ ਸੀ ਰੋਗ ਦੇ ਨਹੀਂ ਨਾ ਨਾ ਤੂੰ ਦੇਖੋ ਬਾਬਾ ਕਹਿੰਦਾ ਕਹਿੰਦਾ ਮੈਂ ਕਿਸੇ ਨੂੰ ਰੋਗਦਾ ਨਹੀਂ ਭਾਵੇਂ ਮੇਰੇ ਕੋਲ ਆਉਂਦੇ ਆ ਤੇ ਗੁਰਦੁਆਰੇ ਵੀ ਜਾਣ ਗੁਰੂ ਘਰ ਵੀ ਜਾਣ ਉੱਥੇ ਵੀ ਸੀਚਕਾਉਣ ਕਹਿੰਦਾ ਵੀ ਸਾਡੇ ਲਈ ਵੀ ਰੱਬਾ ਬਾਬਾ ਜਦੋਂ ਤੁਹਾਡੇ ਵਿਆਹ ਬੋ ਹੁੰਦਾ ਤੁਸੀਂ ਫਿਰ ਬੁਲਾਉਨੇ ਬਾਬੇ ਨੂੰ ਹਾਂ ਹਾਂ ਡੇਰਿਆਂ ਦੇ ਵਿੱਚ ਵੀ ਆਉਂਦਾ ਬਾਬਾ ਹਾਂ ਬਾਬਾ ਯਾਰ ਲੈ ਕੇ ਬੀੜ ਤਾਂ ਲੈ ਕੇ ਹੁਣ ਜੋ ਕੋਈ ਅਖੰਡ ਪਾਠ ਕਰਾਉਣਿਆਂ ਜਾਂ ਹੋਰ ਆ ਉਹਦੇ ਨਾਲ ਹੀ ਸਾਰਾ ਕੁਝ ਆ ਵੇਖੋ ਯਾਰ ਬਾਬੇ ਦੇ ਕਿੰਨੇ ਸੋਹਣੇ ਵਿਚਾਰ ਆ ਬਾਬਾ ਕਹਿੰਦਾ ਜਦੋਂ ਸਾਡੇ ਘਰਾਂ ਦੇ ਵਿੱਚ ਪ੍ਰੋਗਰਾਮ ਹੁੰਦਾ ਜਾਂ ਸਾਡੇ ਘਰੇ ਦੁੱਖ ਸੁੱਖ ਹੁੰਦਾ ਤੇ ਅਸੀਂ ਉਦੋਂ ਬਾਬਿਆਂ ਨੂੰ ਜ਼ਰੂਰ ਲੈ ਕੇ ਆਉਣੇ ਹਾਜ਼ਰੀ ਉਹਨਾਂ ਦੀ ਜ਼ਰੂਰ ਲਵਾਉਣੇ ਆ ਬਾਬਾ ਕਹਿੰਦਾ ਇਹ ਸਾਡੇ ਪਹਿਲਾ ਬਾਬਾ ਪਹਿਲਾ ਧਰਮ ਆਪਣਾ ਹੀ ਹਾਂ ਪਹਿਲਾ ਧਰਮ ਪਹਿਲਾ ਧਰਮ ਜਿਹੜਾ ਸਿੱਖ ਇਤਿਹਾਸ ਦੇ ਵਿੱਚ ਬਹੁਤ ਕੁਰਬਾਨੀਆਂ ਦੋ ਹਾਂ ਤੇ ਅਬਾ ਬਾਬਾ ਜਿਹੜਾ ਤੁਸੀਂ ਇਹ ਕੰਮ ਕਰ ਰਹੇ ਹੋ ਇਹਦੇ ਨਾਲ ਤੁਸੀਂ ਹੁਣ ਕਸ਼ਟ ਦੂਰ ਕਰਦੇ ਨੇ ਲੋਕਾਂ ਦਾ ਆ ਜਾਲ ਦਿੰਦੇ ਹੋ ਇਹ ਤੁਹਾਨੂੰ ਲੱਗਦਾ ਨਹੀਂ ਢੋਂਗ ਕਰ ਰਹੇ ਤੁਸੀਂ ਨਹੀਂ ਨਹੀਂ ਸਾਨੂੰ ਸਾਡੀਆਂ ਪ੍ਰਾਪਤੀਆਂ ਕੀਤੀਆਂ ਨਹੀਂ ਬਾਬੇ ਵੀ ਇਹੇ ਵੀ ਲਵਾਈ ਜਾਂਦੇ ਉਹ ਤਾਂ ਲਵਾਈ ਜਾਂਦੇ ਸਾਡਾ ਉਹਦੇ ਵਿੱਚ ਕੋਈ ਨਹੀਂ ਉਹ ਠੀਕਾ ਹੀ ਮਾਰਨ ਦੇ ਲੱਗ ਉਹ ਜਾਂ ਕੰਮ ਨਹੀਂ ਕਰਦੇ ਨਾ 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 ਜੱਪਾ ਲਾ ਕਰੀਦਾ ਅਗਲੇ ਦਾ ਜਿੰਨਾ ਕ ਹੁੰਦਾ ਹੋ ਜਾਂਦਾ ਬਾਕੀ ਠੀਕ ਆ ਉਹਦੀ ਕੱਟੀ ਮਰ ਗਈ ਹੁਣ ਤੂੰ ਉਹਨੂੰ ਕੀ ਕਹਿਣਾ ਚਾਹਵੇਂ ਮੈਂ ਤਾਂ ਨਹੀਂ ਮਾਰੀ ਉਹਦੀ ਕੱਟੀ ਉਹਦੀ ਤਾਂ ਉਹਦੀ ਆ ਹੀ ਸੀਗੀ ਹੁਣ ਬੰਦੇ ਮੈਂ ਵੀ ਮਰਨਾ ਹੀ ਇੱਕ ਦਿਨ ਵਾਹ ਕੀ ਬਾਤ ਆ ਬਾਬਾ ਤੇਰੇ ਵਿਚਾਰ ਬਹੁਤ ਸੋਹਣੇ ਅਚਾ ਉਹਦੀ ਕੱਟੀ ਦੀ ਆਈ ਸੀ ਪਤਾ ਮਰ ਗਿਆ ਹਾਂ ਬਾਬੇ ਬਚਾ ਨਹੀਂ ਸਕਦੇ ਨਾ ਟਾਈਮ ਪੂਰਾ ਜਿਹੜੇ ਜੀ ਨਾਲੇ ਕਹਿੰਦੇ ਬਾਬੇ ਬਚਾ ਦਿੰਦੇ ਕੋਈ ਬਚਾਉਂਦੇ ਨਹੀਂ ਬਾਬੇ ਨਾਲੇ ਕਹਿੰਦੇ ਬਚਾ ਦਿੰਦੇ ਪਤਾ ਨਹੀਂ ਇਹ ਕਰਨੀ ਵਾਲੇ ਇਹਨਾਂ ਨੂੰ ਹੀ ਪਤਾ ਜੀ ਅਚਾ ਇਹਨਾਂ ਨੂੰ ਹੀ ਪਤਾ ਅਚਾ ਹੁਣ ਤੁਸੀਂ ਇਹ ਜਲ ਲੈ ਕੇ ਜਾਓਗੇ ਘਰੇ ਛਿਟਾ ਦੇਓਗੇ ਤੁਹਾਨੂੰ ਲੱਗਦਾ ਵੀ ਤੁਹਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਆਊਗੀ ਹਾਂਜੀ ਹਾਂਜੀ ਹੈ ਹਾਂਜੀ ਪੱਕੀ ਗੱਲ ਹਾਂਜੀ ਹਾਂਜੀ ਤੇ ਜਦੋਂ ਤੇਰਾ ਵਿਆਹ ਹੋਇਆ ਵਿਆਹ ਹੋ ਗਿਆ ਹਾਂਜੀ ਵਿਆਹ ਬਾਬੇ ਨੇ ਆਈ ਸੀ ਬਾਬੇ ਕਰੇ ਭਈ ਬਾਬੇ ਆਸ਼ੀਰਵਾਦ ਦੇਣ ਆਏ ਸੀਗੇ ਜੀ ਆਸ਼ੀਰਵਾਦ ਦੇਣਾ ਹਾਂਜੀ ਅੱਛਾ ਅੱਛਾ ਹਾਂਜੀ ਕੀ ਬਾਤ ਆ ਕਹਿੰਦਾ ਜਦੋਂ ਸੇ ਮੇਰਾ ਵਿਆਹ ਸੀਗਾ ਉਦੋਂ ਬਾਬੇ ਜ਼ਰੂਰ ਆਏ ਸੀਗੇ ਅੱਛਾ ਮੁੰਡੇ ਤੇ ਤੈਨੂੰ ਐਂ ਲੱਗਦਾ ਨਹੀਂ ਤੂੰ ਪੜ੍ਹ ਕੇ ਕੁਝ ਲੱਗੇ ਨਹੀਂ ਨਹੀਂ ਮਨ ਬਾਬੇ ਨੇ ਕਹਿੰਦਾ ਪੜ੍ਹਨਾ ਨਹੀਂ ਅੱਛਾ ਕਹਿੰਦਾ ਇੱਧਰ ਹੀ ਲੱਗਣਾ ਤੂੰ ਆਹੀ ਕੰਮ ਕਰ ਲੈ ਹਾਂ ਹਾਂ ਇਹਦੇ ਚ ਪੈਸਾ ਬਹੁਤ ਹਾਂਜੀ 8 ਲੱਖ ਰੁਪਏ 6 ਦਿਨਾਂ ਦਾ ਕਮਾ ਰਿਆ ਮੈਂ ਕਹਿੰਦਾ ਸਰਕਾਰੀ ਜੋਬ ਵਾਲਾ ਪਲੱਸ 2 ਪਾਸ ਕਰਕੇ ਉਸ ਤੋਂ ਬਾਅਦ ਡਿਗਰੀਆਂ ਕਰਦਾ ਲੱਖਾਂ ਕਰੋੜਾਂ ਰੁਪਏ ਲਾ ਕੇ ਕੋਈ ਹਾਸਲ ਕਰਦਾ ਆ ਉਹਦੀ ਨੌਕਰੀ ਨੂੰ ਕਈ ਮੁੰਡੇ ਬੇਰੋਜ਼ਗਾਰ ਵੀ ਰਹੇ ਜਾਂਦੇ ਪਰ ਮੈਂ ਕਹਿੰਦਾ ਬਾਬੇ ਬਣ ਜਾਓ ਜਿਵੇਂ ਆ ਬਾਬਾ ਦਾਤੀ ਫੜੀ ਬਠਾ ਜਾਲ ਕਰ ਦਿੰਦਾ ਐ ਹਾਰ ਪਾ ਲਓ ਗੱਲ ਦੇ ਉੱਤੇ ਆ ਸਿਰ ਤੇ ਰਮਾਲ ਬੰਨ ਲਓ ਤੇ ਕੁਰਤਾ ਪਾ ਲਓ ਟਿੱਕਾ ਲਾ ਲਓ ਤੇ ਬਾਬੇ ਦਾ ਨਾਮ ਲਾਓ ਠੀਕ ਹੈ ਤੇ 8-8 ਲੱਖ ਰੁਪਏ 6 ਮਹੀਨੇ ਦਾ 6 ਦਿਨਾਂ ਦਾ ਬਣਾਓ ऐसे जॉब करके बंदा यार ਕਿੰਨੇ ਤੇ ਲੱਗੂਗਾ 20000 ਤੇ 25000 ਤੇ 30000 ਤੇ 40000 ਤੇ ਸਰਕਾਰਾਂ ਜ਼ਿੰਮੇਵਾਰ ਆ ਬਾਈ ਚ ਜਿਆਦਾ ਜਿਹੜੇ ਤੁਸੀਂ ਬਾਬੇ ਬਣ ਜਾਂਦੇ ਆ ہاں ਯਾਰ ਜਿਹੜੇ ਪੜੇ ਲਿਖੇ ਆ ਜੋਾਕ ਵਿਚਾਰੇ ਬੇਰੋਜ਼ਗਾਰ ਫਿੱਤੇ ਆ ਹਾਂ ਤਾਂ ਜ਼ਿੰਮੇਵਾਰੀ ਆ ਕਿਉਂ ਜਿਹੜਾ ਕੋਈ ਤਕੜਾ ਹੋ ਆਪਦੇ ਘਰ ਭਰੀ ਜਾਂਦਾ ਤੇ ਜਿਹੜਾ ਕੋਈ ਗਰੀਬ ਆ ਕਿਸੇ ਨੇ ਵਧੀਆ ਕੰਮ ਪੜ੍ਹਾਈ ਕੀਤੀ ਆ ਦੇ ਕਰਜ਼ਾ ਚਾੱਕ ਕੇ ਕੀਤੀ ਆ ਉਹ ਵਿਲਾ ਫਿੱਤਾ ਜਾਂ ਨਸ਼ੇ ਚ ਬੜੂਗਾ ਤੇ ਜਾਂ ਫਿਰ ਬਾਬਾ ਬਣੂਗਾ ਉੱਥੋਂ ਕੁਝ ਤਾਂ ਕਰੂਗੀ ਕਿਆ ਬਾਤ ਬਾਬਾ ਕਹਿੰਦਾ ਕਹਿੰਦਾ ਜਾਂਦਾ ਡੇਰੇ ਚ ਜਿਹੜਾ ਬਾਬਾ ਬਣਦਾ ਉਹ ਆਪਦੇ ਦੁੱਖਾਂ ਨੂੰ ਬਾਬਾ ਯਾਰ ਕਈ ਸਾਰੇ ਬਾਬੇ ਆ ਹੀ ਹੁੰਦੇ ਆ ਕਿ ਤੁਸੀਂ ਹੋ ਇਦਾਂ ਦਾ ਨਹੀਂ ਆਪਣਾ ਆਪ ਦਾ ਆਪਦਾ ਹੁੰਦਾ ਨੇਚਰ ਆ ਸਾਡਾ ਆਪਦਾ ਤੁਸੀਂ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਆਪਾਂ ਲੋਕਾਂ ਨੂੰ ਇਹ ਗੱਲ ਕਹਿਨੇ ਹੁੰਦੇ ਆ ਵੀ ਆਪਦਾ ਗੁਰੂ ਘਰ ਮੱਥੇ ਟੇਕੋ ਆਦੀ ਮਿਹਨਤ ਕਰੋ ਬਸ ਇਹ ਤੁਹਾਡੇ ਕੋਲ ਸਾਡੇ ਕੋਲ ਭਲਾਓ ਨਾ ਆਓ ਕੋਈ ਚੱਕਰ ਆਓ ਨਾ ਆਓ ਤੁਹਾਡਾ ਚੱਲਦਾ ਹੀ ਰਹੂ ਸਾਡਾ ਚੱਲਦੇ ਇਹ ਜਿਹੜੇ ਟੂਣੇ ਟੱਪੇ ਆ ਹੁੰਦੇ ਰਹਿਣਗੇ ਸਾਡੇ ਕਿਹੜਾ ਕੋਈ ਮਹਿੰਗੇ ਸ਼ੌਕ ਭੂਤ ਬਾਤ ਵੀ ਕਰਦੇ ਨੇ ਬਾਬਾ ਦੋ ਵਕਤ ਦੀ ਰੋਟੀ ਉਹ ਵੀ ਕੱਢਦੇ ਨਾ ਤੇ ਹੀ ਆ ਅੱਛਾ ਇਹ ਭੂਤ ਬਾਤ ਅਛਾ ਤੁਸੀਂ ਦੱਸਦੇ ਨੇ ਵੀ ਭੂਤ ਹੈਗੀ ਆ ਹਾਂ ਜੇ ਕਿਸੇ ਦੇ ਘਰੇ ਪੂਰੀ ਆਤਮਾ ਜਾ ਕੇ ਭਲਾ ਕਰੀ ਜਾਂ ਤੁਸੀਂ ਕਰਦੇ ਨੇ ਹਾਂ ਘਰੇ ਜਾਂਦੇ ਹੋ ਉਹ ਜਿਹੜੇ ਇੱਟਾਂ ਬੰਨਣ ਉਹ ਉਹ ਕਿਸੇ ਦਾ ਭਲਾ ਕਰ ਕੇ ਕਹਿੰਦਾ ਸੀ ਲੱਖ ਇੱਟ ਛੱਟ ਕੇ ਗੱਡੇਲੇ ਨੂੰ ਅਛਾ ਲੱਖ ਇੱਟ ਦੇਰੇ ਨੂੰ ਹੈ ਤੇ ਘਰ ਦੇ ਵਿੱਚ ਕਹਿੰਦੇ ਵੀ ਆਪ ਦੀ ਮਾਂ ਆਪਣੇ ਰੋਟੀ ਨਹੀਂ ਦਿੰਦਾ ਬੰਦਾ ਜਿਹੜਾ ਲੱਖ ਇੱਟ ਛੱਟ ਕੇ ਆਇਆ ਉਹ ਤਕੜੇ ਸੀਗੇ ਉਹਨਾਂ ਦਾ ਭਲਾ ਹੋ ਗਿਆ ਜਵਾਕ ਬੰਦ ਸੀਗਾ ਕਈ ਜਿਹੜੇ ਜਵਾਕ ਆਪਦੇ ਪਿਓ ਨੂੰ ਆਸ਼ਰਮਾਂ ਦੇ ਵਿੱਚ ਛੱਡ ਕੇ ਆਉਂਦੇ ਬਾਬਾ ਉਹਨਾਂ ਬਾਰੇ ਕੀ ਕਹਿਣਾ ਜੀ ਉਹ ਗਲਤ ਹੈ ਗਲਤ ਟਾਈਮ ਜਰੂਰ ਦਨਾ ਚਾਹੀਦਾ ਜਦੋਂ ਆਪਣਾ ਮਾਪਿਓ ਆਪਾਂ ਨੂੰ ਪਾਲਦਾ ਨਾ ਤੇ ਆਪਾਂ ਨੂੰ ਵੀ ਪਾਲਣ ਦਾ ਹੱਕ ਆ ਉਹਨਾਂ ਨੂੰ ਅੱਛਾ ਕੀ ਹੁਣ ਹੁਣ ਤੁਸੀਂ ਹੁਣ ਪੰਜਾਬ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਡੇਰਾਬਾਦ ਬਾਰੇ ਕੀ ਕਹਿਣਾ ਚਾਹੁੰਦੇ ਹੋ ਡੇਰਾਬਾਦ ਬਾਰੇ ਮੈਂ ਤਾਂ ਇਹੀ ਗੱਲ ਕਹਣਾ ਗੁਰੂ ਗ੍ਰੰਥ ਸਾਹਿਬ ਨੂੰ ਜਰੂਰ ਮੱਥਾ ਟੇਕੋ ਗੁਰੂ ਘਰ ਤਹੂ ਜੁਵੰਤਾਂ ਨਾ ਜਾਣਾ ਚਾਹੀਦਾ ਪਰ ਜਿਹੜਾ ਬਾਬਾ ਸਹੀ ਆ ਜਿਹੜਾ ਕੋਈ ਨਹੀਂ ਤੁਹਾਨੂੰ ਬਹਿਮਾ ਪਰ ਮਜ ਬੋਂਦਾ ਗਲਤ 바ਸੇ ਨਹੀਂ ਲੈ ਜਾਂਦਾ ਉਹਨੂੰ ਜਰੂਰ ਮੰਨੋ ਵਾਹ ਕੀ ਬਾਤ ਆ ਬਈ ਬਹੁਤ ਸੋਹਣਾ ਵਿਚਾਰਾ ਤੁਸੀਂ ਕੀ ਕਹਿਣਾ ਵਾਲੋ ਥੋੜਾ ਤੁਸੀਂ ਵੀ ਕੰਮ ਵਾਸਤੇ ਕਰੋ ਥੋੜਾ ਪਵਾ ਲੋ ਕੀ ਬਾਤ ਆ ਥੋੜਾ ਪਾ ਦੋ ਬਈ ਫਿਰ ਪਾ ਦਨੇ ਪਾਓ ਅਛਾ ਇਹਨਾ ਹੋ ਗਿਆ ਮੇਰਾ ਸਾਲ ਨੂੰ ਤੇਰੇ ਜੋ ਕੋਈ ਵਾ ਵਾ ਕੀ ਬਾਤ ਹੈ ਅੱਛਾ ਅੱਛਾ ਬਹੁਤ ਧੰਨਵਾਦ ਬਾਬਾ ਮੇਰਾ ਕੰਮ ਜਿਹੜਾ ਚੱਲਦਾ ਪਿਆ ਇਹ ਵਧੀਆ ਚੱਲੇ ਬਸ ਬਾਏ ਚੱਲੂ ਦੁੱਗਣਾ ਚੱਲੂਗਾ ਹੁਣ ਇਹ ਤੋਂ ਹੂੰ ਤੁਹਾਡਾ ਕੰਮ ਬਹੁਤ ਚੱਲੂਗਾ ਤੇ ਜਦੋਂ ਤੇਰਾ ਕੰਮ ਚੱਲ ਪਿਆ ਦੋ ਕਿੱਲੇ ਲੈ ਨਾ ਮੈਨੂੰ 9000 ਨਾਲ ਲਵਾ ਦੇ ਅਛਾ ਦੋ ਕਿੱਲੇ ਬਾਬਾ ਖਿਆਦਾ ਮੇਰੇ ਨਾਲ ਲਵਾ ਦੀ ਅਛਾ ਬਾਬਾ ਜਿਹੜੇ ਮੈਂ ਕਮਾਉਣੇ ਆ ਤੂੰ ਤੈਨੂੰ ਦੇ ਜਾ ਨਾ ਨਾ ਤੇਰੇ ਦੁੱਗਣੇ ਚੱਲਣਗੇ ਤੂੰ ਪਾ ਚੱਤ ਅਛਾ ਤੁਸੀਂ ਬਈ ਹੁਣ ਜਾਓਗੇ ਹਾਂ ਹਾਂਜੀ ਹਾਂਜੀ ਜੇ ਜੇ ਬਾਬਾ ਇਹਨੂੰ ਭੇਜਣਾ ਹੁਣ ਕਿਵੇਂ ਭੇਜੋਗੇ ਓ ਵਾਹ ਵਾਹ ਕੀ ਬਾਤ ਹੈ ਬਾਬਾ ਗਿਆ ਹੁਣ ਹਾਂ ਕੰ ਬਾਬਾ ਉਮਰ ਕਿੰਨੀ ਹੈ ਮੇਰੀ ਮੈਂ 40 ਸਾਲ ਅੱਛਾ ਬਈ ਤੂੰ ਆਪ ਦਾ ਬਾਬੇ ਨਾਲ ਠੀਕ ਹੈ ਬਾਬਾ ਠੀਕ ਹੈ ਬਾਬਾ ਚੋਰ ਬਾਬਾ ਚਲੋ ਵੇਖੋ ਦੋਸਤੋ ਕਹਿੰਦੇ ਹੁੰਦੇ ਨਾ ਜਿਹੜਾ ਬਾਬਾ ਹੁੰਦਾ ਉਹ ਸਿਰਾਹ ਕਰਾਉਂਦਾ ਠੀਕ ਹੈ ਦੇਰੇ ਖੁੱਲਦੇ ਆ ਪੰਜਾਬ ਦੇ ਵਿੱਚ ਕਈ ਸਹੀ ਵੀ ਆ ਕਈ ਗਲਤ ਵੀ ਆ ਸਾਰਿਆਂ ਨੂੰ ਨਹੀਂ ਮੈਂ ਕਹਿੰਦਾ ਕਈ ਗਲਤ ਵੀ ਆ ਪਰ ਸਾਡੀ ਇੱਕ ਵੀਡੀਓ ਐਂਟਰਟੇਨਮੈਂਟ ਵਾਸਤੇ ਹੁੰਦੀ ਆ ਜਿਹੜੇ ਲੋਕ ਗੁਰੂ ਘਰਾਂ ਦੇ ਵਿੱਚ ਨਹੀਂ ਜਾਂਦੇ ਠੀਕ ਹੈ ਉਹ ਡੇਰਿਆਂ ਦੇ ਵਿੱਚ ਵੱਧ ਜਾਂਦੇ ਆ ਤੇ ਆਪਣਾ ਯਾਰ ਧਰਮ ਤਾਂ ਗੁਰੂ ਗ੍ਰੰਥ ਸਾਹਿਬ ਬਾਬਾ ਗੁਰਦੁਆਰਿਆਂ ਦੇ ਵਿੱਚ ਜਾਣਾ ਜ਼ਰੂਰੀ ਆ ਬਾਬਾ ਕਹਿੰਦਾ ਮੈਂ ਅਸੀਂ ਵੀ ਜਾਂਦੇ ਆ ਜਦੋਂ ਸਾਡੇ ਘਰੇ ਗਾਮੀ ਆਉਂਦੀ ਆ ਦੁਖੀ ਆਉਂਦੀ ਆ ਅਸੀਂ ਜਾਂਦੇ ਆ ਗੁਰਦੁਆਰੇ ਤੇ ਤੁਸੀਂ ਕਿਉਂ ਨਹੀਂ ਜਾਂਦੇ ਤੁਸੀਂ ਡੇਰਿਆਂ 'ਚ ਪੈਰ ਰੱਖਦੇ ਹੋ ਠੀਕ ਹੈ ਆਪਣੇ ਛੋਟੇ-ਜੁਵਾਕਾਂ ਨੂੰ ਡੇਰਿਆਂ ਦੇ ਵਿੱਚ ਲੈ ਜਾਂਦੇ ਹੋ ਠੀਕ ਹੈ ਉਹ ਫਿਰ ਗੁਰਦੁਆਰੇ ਨਹੀਂ ਜਾਂਦੇ ਫੇਰ ਉਹ ਡੇਰਿਆਂ ਦੇ ਵਿੱਚ ਹੀ ਰਹਿ ਜਾਂਦਾ ਆਪਣਾ ਜਿਹੜਾ ਧਰਮ ਆ ਨਾ ਇੱਕ ਸਿੱਖ ਇਤਿਹਾਸ ਧਰਮਾ ਜੇ ਇਹ ਨੂੰ ਆਪਾਂ ਇਹ ਨੂੰ ਆਪਾਂ ਬਰਕਰਾਰ ਰੱਖੀਏ ਠੀਕ ਹੈ ਇਹਦੇ ਨਾਲ ਕੁਝ ਵੀ ਨਹੀਂ ਹੈ ਆਪਣਾ ਸਾਰਾ ਕੁਝ ਇਹਦੇ ਨਾਲ ਹੀ ਚੱਲਦਾ ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਹੈ ਤੇ ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਵਾਸਤੇ ਵੀ ਹੁੰਦੀ ਹੈ ਸਾਡੀ ਵੀਡੀਓ ਨੂੰ ਸਹੀ ਪਾਸੇ ਲੈ ਕੇ ਜਾਣਾ ਗਲਤ ਪਾਸੇ ਲੈ ਕੇ ਜਾਣਾ ਸਿਰਫ ਤੁਹਾਡੀ ਜ਼ਿੰਮੇਵਾਰੀ ਆ ਸਾਡੀ ਵੀਡੀਓ ਨੂੰ ਸ਼ੇਅਰ ਲਾਈਕ ਕਮੈਂਟ ਜਰੂਰ ਕਰਿਓ ਧੰਨਵਾਦ